ਪੰਜਾਬ ਸਰਕਾਰ ਆਪਦੇ ਹਰੇਕ ਫਰੰਟ ਤੇ ਫੇਲ ਆ। ਭਗਵੰਤ ਮਾਨ ਨੇ ਸਿਰਫ ਲਫਾਫੇਬਾਜ਼ੀ ਕੀਤੀ ਆ, ਚੁਟਕਲੇ ਸੁਣਾਏ ਆ। ਉਹ ਕਿਸਾਨਾਂ ਦੇ ਹਮਦਰਦ ਦਾ ਉਹ ਨਾ ਪਹਿਲਾਂ ਸੀ ਤੇ ਨਾ ਹੋ ਸਕਦੇ ਆ।
ਕਿਸਾਨਾਂ ਵੱਲੋਂ ਛੱਬੀ ਜਨਵਰੀ ਦਾ ਦਿਨ ਜਿਹੜਾ ਹੈਗਾ ਚੁਣਿਆ ਗਿਆ, ਜਦੋਂ ਇੱਕ ਵੱਡਾ ਅੰਦੋਲਨ ਕਰਨ ਦੀ ਚੇਤਾਵਨੀ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ।
ਗੋਰੇ ਸੀ ਇੱਥੇ, ਉਹ ਲੁੱਟਦੇ ਕੁੱਟਦੇ ਸੀ, ਸਾਡੇ ਤੋਂ ਹਿੱਸਾ ਧੱਕੇ ਨਾਲ ਲੈ ਜਾਂਦੇ, ਸਾਡੀ ਫਸਲ ਦੀ ਚਵਾਨੀ ਘਾਤ ਨਹੀਂ ਸੀ। ਜਦੋਂ ਦੇ ਕਾਲੇ ਗੋਰੇ ਆਏ ਨੇ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਨੂੰ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਹੱਕ ਦਿੱਤੇ ਆ, ਪਰ ਹੱਕ ਹੈ ਨਹੀਂਗੇ। ਅੱਜ ਜੇ ਗਰਾਊਂਡ ਲੈਵਲ ਤੇ ਤੁਸੀਂ ਦੇਖਦੇ ਆ, ਕਿਸਾਨ ਦੀ ਅੱਖਾਂ 'ਚ ਪਾਣੀ ਆ।
ਜਦੋਂ ਸਰਕਾਰਾਂ ਨੇ ਆਣਾ ਹੁੰਦਾ, ਉਹਨਾਂ ਦੀ ਬੋਲੀ ਕੁਝ ਹੋਰ ਹੁੰਦੀ ਆ, ਤੇ ਜਦੋਂ ਸਰਕਾਰ ਸੱਤਾ ਵਿੱਚ ਆਂਦੀ ਆ, ਉਹਨਾਂ ਦੀ ਬੋਲੀ ਕੁਝ ਹੋਰ ਹੁੰਦੀ ਆ।
ਉਹ ਕਿਹੜੇ ਪੰਨੇ ਦੇ ਉੱਤੇ ਸਾਡੇ ਅਧਿਕਾਰ ਲਿਖੇ ਹੋਏ ਹੈ, ਉਹ ਪੰਨਾ ਅਸੀਂ ਉਸ ਦਿਨ ਲੱਭਣਾ ਹੈ।
ਰੱਜ ਕੇ ਪੈਸੇ ਪੰਜਾਬ ਸਰਕਾਰ ਨੇ ਖਾਧੇ, ਰੱਜ ਕੇ ਹੀ ਹਰਿਆਣੇ ਸੈਂਟਰ ਸਰਕਾਰ ਨੇ ਖਾਧੇ।
ਅੱਜ ਕਿਸਾਨ ਨੂੰ ਇੰਨਾ ਮਜਬੂਰ ਕਰ ਦਿਓ, ਜੋ ਫਸਲਾਂ ਹੀ ਬੀਜ ਰਹੇ ਆ, ਇਹਨਾਂ ਦੀ ਫਸਲਾਂ ਨੂੰ ਖਰੀਦੋ ਹੀ ਨਾ।
ਜਿਵੇਂ ਇੱਕ ਕਹਾਵਤ ਹੈਗੀ ਵੀ ਹਾਥੀ ਜਿਹੜਾ ਜਿੰਦਾ ਹੈ ਉਹ ਕਾਖ ਦਾ, ਜਦੋਂ ਮਰ ਜਾਂਦਾ ਉਦੋਂ ਲਾਖ ਦਾ। ਉਹ ਸਾਡਾ ਸਬਰ ਦਾ ਇਮਤਿਹਾਨ ਲੈ ਰਹੀ ਹੈ, ਪਰ ਅਸੀਂ ਉਹ ਸਬਰ ਦਾ ਇਮਤਿਹਾਨ ਉਹਨਾਂ ਨੂੰ ਇਹੋ ਜਿਹਾ ਦੇਵਾਂਗੇ ਵੀ ਸਰਕਾਰ ਨੂੰ ਜਿਹੜੀ ਹੱਥਾਂ ਪੈਰਾਂ ਦੀ ਪੈ ਜੂਗੀ, ਉਹਨੂੰ ਸਾਰਾ ਕੁਝ ਚੇਤੇ ਕਰਵਾ ਦਿਆਂਗੇ।
ਸਰਕਾਰੀ ਖਰੀਦਾਂ ਬੰਦ ਕਰੋ, ਸਰਕਾਰੀ ਮੰਡੀਆਂ ਬੰਦ ਕਰੋ।
ਤੇ ਜਿੰਨੇ ਸਾਲ ਦੇ ਵਿੱਚ ਬੀ, ਰੇ, ਸਪਰੇ ਸਭ ਕੁਝ ਕੀਤਾ, ਬੜੀ ਨਿੰਦਨਯੋਗ ਘਟਨਾ। ਇੱਥੋਂ ਦਾ ਪ੍ਰਸ਼ਾਸਨ ਜਾਂ ਸਰਕਾਰ ਜਾਂ ਸੀਸੀਆਈ, ਸਭ ਤੋਂ ਵੱਡਾ ਸੀਸੀਆਈ ਦਾ ਜਿਹੜਾ ਇੱਕ ਏਗੂ ਬਣੀ ਖੜੀ ਹੈ ਨਾ Abohar ਦੇ ਵਿੱਚ, ਉਹਦੀ ਸੈਟਲਮੈਂਟ ਨਹੀਂ ਹੋ ਰਹੀ।
ਜੇ ਪੰਜਾਬ ਸਰਕਾਰ ਦੇ ਅੱਜ ਪੰਜਾਬ ਸਰਕਾਰ ਹੀ ਕਿਸਾਨਾਂ ਦੀ ਹਮਦਰਦ ਹੁੰਦੀ ਤਾਂ ਮਾਰਕਫੈਡ ਤੋਂ ਨਰਮਾ ਖਰੀਦਵਾ ਦਿੰਦੀ, ਜੇ ਸੀਸੀਆਈ ਨਹੀਂ ਖਰੀਦ ਰਹੀ ਸੀ।
ਇੱਕ ਹਫ਼ਤੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਕਿ Abohar ਦੇ ਬਾਰਾਂ ਨੰਬਰ ਬਾਜ਼ਾਰ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਹੈਗਾ। ਆਪਣੇ ਨਰਮੇ ਦੀਆਂ ਟਰਾਲੀਆਂ ਲਿਆ ਕੇ ਬਾਜ਼ਾਰ ਦੇ ਵਿੱਚ ਖੜੀਆਂ ਕਰ ਦਿੱਤੀਆਂ। ਰੋਸ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਸੀਸੀਆਈ ਵੱਲੋਂ ਜਿਹੜਾ ਨਰਮੇ ਦੀ ਖਰੀਦ ਨਹੀਂ ਕੀਤੀ ਜਾ ਰਹੀ। ਹਾਲਾਂਕਿ ਦੱਸਦੇ ਨੇ ਕਿ ਸੀਸੀਆਈ ਵੱਲੋਂ ਨਾਲ ਲੱਗਦੇ ਸ਼ਹਿਰਾਂ ਦੇ ਵਿੱਚ, ਬੇਸ਼ੱਕ ਚਾਹੇ ਮਲੋਟ ਹੈ, ਫਾਜ਼ਿਲਕਾ ਹੈ, ਉੱਥੇ ਜਿਹੜੀ ਖਰੀਦ ਜਾਰੀ ਹੈ, ਲੇਕਿਨ Abohar ਦੇ ਵਿੱਚ ਹੈ ਕਈ ਤਰ੍ਹਾਂ ਦੀਆਂ ਕਮੀਆਂ ਕੱਢੀਆਂ ਜਾ ਰਹੀਆਂ ਤੇ ਜਿਸ ਕਰਕੇ ਕਿਸਾਨਾਂ ਵੱਲੋਂ ਲਗਾਤਾਰ ਧਰਨੇ ਲਾਏ ਜਾ ਰਹੇ ਹੈ, ਰੋਸ ਪ੍ਰਦਰਸ਼ਨ ਜ਼ਾਹਿਰ ਕੀਤੇ ਜਾ ਰਹੇ ਹੈ। ਲੇਕਿਨ ਬੇਸ਼ੱਕ ਪ੍ਰਸ਼ਾਸਨ ਵੱਲੋਂ ਦੋ ਵਾਰੀ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀਗੀ ਕਿ ਇਸ ਧਰਨੇ ਨੂੰ ਜਿਹੜਾ ਸਮਾਪਤ ਕੀਤਾ ਜਾਵੇ, ਲੇਕਿਨ ਉਹ ਦੋਵੇਂ ਜਿਹੜੀਆਂ ਮੀਟਿੰਗ ਸੀਗੀਆਂ ਉਹ ਜਿਹੜੀਆਂ ਬੇਸਿੱਟਾ ਰਹੀਆਂ। ਉਸ ਤੋਂ ਬਾਅਦ ਹੁਣ ਕਿਸਾਨਾਂ ਵੱਲੋਂ ਛੱਬੀ ਜਨਵਰੀ ਦਾ ਦਿਨ ਜਿਹੜਾ ਹੈਗਾ ਚੁਣਿਆ ਗਿਆ, ਜਦੋਂ ਇੱਕ ਵੱਡਾ ਅੰਦੋਲਨ ਕਰਨ ਦੀ ਚੇਤਾਵਨੀ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਉਸੇ ਬਾਰੇ ਗੱਲਬਾਤ ਕਰਦੇ ਹਾਂ ਕਿ ਆਖਰ ਛੱਬੀ ਜਨਵਰੀ ਨੂੰ ਕਿਸ ਤਰ੍ਹਾਂ ਦਾ ਅੰਦੋਲਨ ਕੀਤਾ ਜਾਵੇਗਾ, ਜਿਸ ਦੀ ਚੇਤਾਵਨੀ ਜਿਹੜੀ ਹੈ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ। ਜਦੋਂ ਇੱਕ ਪਾਸੇ ਦੇਸ਼ ਜਿਹੜਾ ਗਣਤੰਤਰ ਦਿਵਸ ਦੀਆਂ ਖੁਸ਼ੀਆਂ ਮਨਾ ਰਿਹਾ ਹੋਵੇਗਾ, ਤਾਂ ਉਦੋਂ Abohar ਦੇ ਵਿੱਚ ਧਰਨਾ ਲਾਇਆ ਜਿਹੜਾ ਕਿਸਾਨ ਹੈਗਾ, ਉਸ ਦੇ ਵੱਲੋਂ ਅੰਦੋਲਨ ਦਾ ਇੱਕ ਵੱਡਾ ਕੋਈ ਕਦਮ ਚੱਕਿਆ ਜਾਵੇਗਾ। ਗੱਲਬਾਤ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦਾ ਕਦਮ ਚੱਕਿਆ ਜਾਵੇਗਾ। ਕੀ ਹੈ ਕਿ ਜੀ ਤੁਹਾਡੇ ਵੱਲੋਂ ਕਿਹਾ ਗਿਆ ਹੈਗਾ ਕਿ ਛੱਬੀ ਜਨਵਰੀ ਨੂੰ ਇੱਕ ਵੱਡਾ ਜਿਹੜਾ ਕਦਮ ਚੱਕਿਆ ਜਾਵੇਗਾ ਅੰਦੋਲਨ।
ਛੱਬੀ ਜਨਵਰੀ ਜਿੱਥੇ ਸਾਨੂੰ ਸੰਵਿਧਾਨ ਸਾਡਾ ਲਿਖਿਆ ਗਿਆ ਸੀ, ਉਹਦੇ ਵਿੱਚ ਸਾਡੇ ਹੱਕ ਜਿਹੜੇ ਹੈਗੇ ਸੀ, ਹਰੇਕ ਪਬਲਿਕ ਦੇ ਜਾਂ ਹਰੇਕ ਬਸ਼ਿੰਦੇ ਦਾ ਹੱਕ ਲਿਖਿਆ ਗਿਆ ਸੀਗਾ, ਨਾਗਰਿਕ ਦਾ ਹੱਕ ਲਿਖਿਆ ਗਿਆ ਸੀ। ਉਹਦੇ ਵਿੱਚ ਕਿਸਾਨਾਂ ਲਈ ਵੀ ਕੁਝ ਅਧਿਆਏ ਫਿੱਟ ਕੀਤੇ ਗਏ ਸੀਗੇ, ਜਿਹਦੇ ਵਿੱਚ ਇੱਕ ਇਹਨਾਂ ਨੇ ਐਮਐਸਪੀ ਸਾਨੂੰ ਦਿੱਤੀ ਸੀਗੀ। ਤੁਸੀਂ ਹੁਣ ਦੇਖਦੇ ਪਏ ਹੋ ਜਿਹੜੀ ਐਮਐਸਪੀ ਦਿੱਤੀ ਆ, ਜਿੱਥੇ ਛੱਬੀ ਜਨਵਰੀ ਦੇ ਖੁਸ਼ੀ ਦਾ ਦਿਨ ਮਨਾਇਆ ਗਿਆ ਵੀ ਸਾਨੂੰ ਹੱਕ ਦਿੱਤੇ ਆ ਤੇ ਅਸੀਂ ਉਹਦੀ ਸੈਲੀਬ੍ਰੇਟ ਕਰਦੇ ਆ। ਦੂਜੇ ਪਾਸੇ ਅਸੀਂ ਉਹ ਬੰਦੇ ਆ ਜਿਹੜੇ ਪਹਿਲਾਂ ਤਾਂ ਸਾਨੂੰ ਜਦੋਂ ਗੋਰੇ ਗੋਰੇ ਸੀ ਇੱਥੇ, ਉਹ ਲੁੱਟਦੇ ਕੁੱਟਦੇ ਸੀ, ਸਾਡੇ ਤੋਂ ਹਿੱਸਾ ਧੱਕੇ ਨਾਲ ਲੈ ਜਾਂਦੇ, ਸਾਡੀ ਫਸਲ ਦੀ ਚਵਾਨੀ ਘਾਤ ਨਹੀਂ ਸੀ। ਜਦੋਂ ਦੇ ਕਾਲੇ ਗੋਰੇ ਆਏ ਨੇ, ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਨੂੰ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਹੱਕ ਦਿੱਤੇ ਆ, ਪਰ ਹੱਕ ਹੈ ਨਹੀਂਗੇ। ਅੱਜ ਜੇ ਗਰਾਊਂਡ ਲੈਵਲ ਤੇ ਤੁਸੀਂ ਦੇਖਦੇ ਆ, ਕਿਸਾਨ ਦੀ ਅੱਖਾਂ 'ਚ ਪਾਣੀ ਆ, ਜਿਹਨੇ ਛੇ ਮਹੀਨਿਆਂ ਦੀ ਖੇਤੀ ਕਰਕੇ ਧੀਆਂ ਪੁੱਤਰਾਂ ਤਰ੍ਹਾਂ ਨਰਮਾ ਪਾ ਲਿਆ, ਰੇਹ ਸਪਰੇ ਬੀਜ ਤੱਕ। ਪਹਿਲਾਂ ਤਾਂ ਮੰਨਦੇ ਸੀ ਵੀ ਕਿਸਾਨ ਕੋਲ ਬੀਜ ਆਪਦਾ ਹੁੰਦਾ ਸੀਗਾ ਤੇ ਆਪਦਾ ਬੀਜ ਬੀਜਦਾ ਸੀ, ਸਰਕਾਰ ਕਹਿ ਸਕਦੀ ਸੀ ਤੁਸੀਂ ਬੀਜ ਮਾੜਾ ਦਿੱਤਾ। ਜਿੱਥੇ ਨਾਨ ਬੀਟੀ ਬੀਜ ਦੇ ਕੇ ਸਾਡੇ ਕਿਸਾਨਾਂ ਦਾ ਬੜਾ ਭਾਰੀ ਨੁਕਸਾਨ ਕੀਤਾ, ਕੋਈ ਉਹਨਾਂ ਦੇ ਉੱਤੇ ਇਨਕੁਆਰੀ ਅੱਜ ਤੱਕ ਕਿਸੇ ਕੰਪਨੀ ਤੇ ਨਹੀਂ। ਰੱਜ ਕੇ ਪੈਸੇ ਪੰਜਾਬ ਸਰਕਾਰ ਨੇ ਖਾਧੇ, ਰੱਜ ਕੇ ਹੀ ਹਰਿਆਣੇ ਸੈਂਟਰ ਸਰਕਾਰ ਨੇ ਖਾਧੇ। ਉੱਥੇ ਹੀ ਹੁਣ ਐਂਡ ਤੇ ਆ ਕੇ ਜਿਹੜਾ ਨਰਮਾ ਵਿਚਾਰੇ ਕਿਸਾਨ ਨੇ ਪੱਚੀ ਰੁਪਏ, ਪੱਚੀ ਸੌ ਕੁਆਂਟਲ, ਇੱਕ ਕੁਆਂਟਲ ਨੂੰ ਪੱਚੀ ਸੌ ਰੁਪਈਆ ਲੇਬਰ ਦੇ ਕੇ ਚੁਕਾਇਆ, ਤੇ ਇਹ ਚਾਰ ਹਜ਼ਾਰ ਰੁਪਈਆ ਪ੍ਰਾਈਵੇਟ ਦਿੰਦੇ ਨੇ ਤੇ ਸਤਾਹਠ ਸੌ ਸਾਡਾ ਰੇਟ ਆ। ਤੁਸੀਂ ਹੁਣ ਸਮਝੋ ਵੀ ਪੱਚੀ ਸੌ ਦੇ ਕੇ ਤੇ ਤਿੰਨ ਹਜ਼ਾਰ ਰੁਪਈਆ ਇੱਕ ਕਿਸਾਨ ਦੇ ਪੱਲੇ ਪੈ ਰਿਹਾ, ਤੇ ਜਿੰਨੇ ਸਾਲ ਦੇ ਵਿੱਚ ਬੀ, ਰੇ, ਸਪਰੇ ਸਭ ਕੁਝ ਕੀਤਾ। ਬੜੀ ਨਿੰਦਨਯੋਗ ਘਟਨਾ। ਇੱਥੋਂ ਦਾ ਪ੍ਰਸ਼ਾਸਨ ਜਾਂ ਸਰਕਾਰ ਜਾਂ ਸੀਸੀਆਈ, ਸਭ ਤੋਂ ਵੱਡਾ ਸੀਸੀਆਈ ਦਾ ਜਿਹੜਾ ਇੱਕ ਏਗੂ ਬਣੀ ਖੜੀ ਹੈ ਨਾ Abohar ਦੇ ਵਿੱਚ, ਉਹਦੀ ਸੈਟਲਮੈਂਟ ਨਹੀਂ ਹੋ ਰਹੀ, ਕਿਉਂਕਿ ਮਲੋਟ ਦੇ ਵਿੱਚ ਵੀ ਉਹ ਸਾਰਿਆਂ ਨਾਲ ਸੈੱਟ ਕਰਕੇ ਤੇ ਪੈਸੇ ਖਾ ਕੇ ਤੇ ਚਲਾ ਰਹੀ ਆ, ਪਰ Abohar ਦੇ ਵਿੱਚ ਜੇ ਚਲਾਉਣਾ ਪੈਗਾ ਜੋ ਸਰਕਾਰ ਦੇ ਰੇਟਾਂ ਦੇ ਮੁਤਾਬਕ ਉਦਾਂ ਹੀ ਚਲਾਉਣਾ ਪੈਗਾ, ਕੋਈ ਸੈਟਲਮੈਂਟ ਨਹੀਂ ਹੋਣ ਦੇਵਾਂਗੇ। ਉਹਨਾਂ ਹਾਲਾਤਾਂ ਨੂੰ ਦੇਖਦਿਆਂ ਅਸੀਂ ਜਿਹੜੀ ਸੰਯੁਕਤ ਮੋਰਚਾ Abohar ਸੀਗਾ, ਉਹਨਾਂ ਨੇ ਇੱਕ ਜਦੋਂ, ਕਿਉਂਕਿ ਦੋ ਮੀਟਿੰਗਾਂ ਦੇ ਸਿੱਟਾ ਬੇਅਸਰ ਰਹੀਆਂ ਨੇ, ਕੋਈ ਉਹਨਾਂ ਦੀ ਕਲੀਅਰ ਨਹੀਂ ਹੋਈ, ਉਹਦੇ ਵਿੱਚ ਕੋਈ ਵੀ ਸਾਡੀ ਗੱਲ ਕਲੀਅਰ ਨਹੀਂ। ਹੁਣ ਅਸੀਂ ਜਿਹੜਾ ਛੱਬੀ ਜਨਵਰੀ ਹੈ ਉਹਦੇ ਵਿੱਚ ਇੱਕ ਇਦਾਂ ਦਾ ਕਦਮ ਪੱਟਾਂਗੇ ਜਿਹੜਾ ਅੱਗੇ ਵੱਲ ਜਾਏਗਾ, ਪਿੱਛੇ ਨਹੀਂ। ਭਲਾ ਸਾਨੂੰ ਉੱਥੇ ਆਪਣੀਆਂ ਜਾਨਾਂ ਤੱਕ ਵੀ ਦੇਣੀਆਂ ਪੈਣ, ਭਲਾ ਸਾਨੂੰ ਕੋਈ ਵੀ ਹਾਲਾਤ ਇਦਾਂ ਦੇ ਹੋਣ ਜਿਹੜਾ ਅਸੀਂ ਕਰਾਂਗੇ, ਕਿਉਂਕਿ ਜਿੱਥੇ ਸਾਨੂੰ ਹੱਕ ਦਿੱਤੇ ਨੇ, ਜੇ ਸਾਨੂੰ ਹੱਕ ਹੀ ਨਹੀਂ ਤੇ ਫਿਰ ਇਹਦੋਂ ਜਿਊਣ ਦਾ ਵੀ ਫਾਇਦਾ ਨਹੀਂ ਹੈਗਾ, ਠੀਕ ਹੈ ਨਾ। ਉਹ ਅਸੀਂ ਹਾਲਾਤਾਂ ਦੇ ਵਿੱਚ ਅਸੀਂ ਲੜਾਂਗੇ। ਉਦੋਂ ਛੱਬੀ ਤਰੀਕ ਨੂੰ ਅਸੀਂ ਸੁਬਾਹ ਮੀਟਿੰਗ ਕਰਕੇ ਡਿਸੀਜਨ ਲਵਾਂਗੇ ਅਸੀਂ ਕਰਨਾ ਕੀ ਆ, ਠੀਕ ਹੈ। ਤੇ ਉਹ ਜੋ ਵੀ ਸੰਯੁਕਤ ਮੋਰਚੇ ਦਾ ਉਸ ਦਿਨ ਦਾ ਹੋਵੇਗਾ ਉਹ ਕਰਾਂਗੇ। ਛੱਬੀ ਤਰੀਕ ਕੱਲ੍ਹ ਦਾ ਦਿਨ ਇਹਨਾਂ ਕੋਲ ਹੋਗਾ, ਛੱਬੀ ਤਰੀਕ ਸਾਡਾ ਦਿਨ ਹੋਵੇਗਾ। ਅਸੀਂ ਉਹਦੇ ਵਿੱਚ ਸਾਡੇ ਉੱਤੇ ਸਰਕਾਰ ਨਾ ਤਾਂ ਸੈਂਟਰ ਦੀ ਕਰਿੰਤੂ ਕਰ ਸਕਦੀ, ਨਾ ਪੰਜਾਬ ਦੀ ਕਰ ਸਕਦੀ, ਉਹਦੇ ਵਿੱਚ ਫਿਰ ਅਸੀਂ ਆਪਦਾ ਡਿਸੀਜਨ ਲਵਾਂਗੇ।
ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਆਉਂਦੇ ਕਿਹਾ ਸੀਗਾ ਕਿ ਮਾੜਾ ਜਿਹੜਾ ਬੀਜ ਕਿਸਾਨਾਂ ਤੱਕ ਨਹੀਂ ਪਹੁੰਚਣ ਦਿੱਤਾ ਜਾਵੇਗਾ, ਮਾੜੀ ਸਪਰੇਅ ਜਿਹੜੀ ਕਿਸਾਨਾਂ ਨੂੰ ਨਹੀਂ ਦੇਣ ਦਿੱਤੀ ਜਾਵੇਗੀ, ਜਿਹੜੀ ਇਹ ਦੁਕਾਨਦਾਰ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਸੀ। ਲੇਕਿਨ ਹੁਣ ਕਹਿੰਦੇ ਹੈਗੇ ਕਿ ਜਿਹੜਾ ਨਰਮਾ ਮਾੜਾ ਹੋਇਆ ਤੇ ਹੁਣ ਖਰੀਦ ਨਹੀਂ ਹੋ ਰਹੀ, ਸੀਸੀਆਈ ਦਾ ਜਿਹੜਾ ਹੈਗਾ ਰੇੜਕਾ ਜਿਹੜਾ ਵੱਡ- ਬਹੁਤ ਵੱਡਾ ਚੱਲ ਰਿਹਾ ਹੈਗਾ। ਕੀ ਮੰਨਦੇ ਹੋ ਪੂਰੇ ਮਾਮਲੇ ਨੂੰ?
ਅਵਤਾਰ ਜੀ, ਪਹਿਲਾਂ ਤਾਂ ਤੁਹਾਡੇ ਬਹੁਤ ਧੰਨਵਾਦੀ ਹਾਂ, ਤੁਸੀਂ ਆ ਕੇ ਸਾਡੀ ਸਾਰ ਲਈ ਆ। ਤੁਸੀਂ ਹਮੇਸ਼ਾ ਹੀ ਸਾਡੇ ਜਦੋਂ ਵੀ ਮੁਸ਼ਕਲਾਂ ਪਈਆਂ ਕਿਸਾਨ ਤੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ।
ਮੈਂ ਤੁਹਾਡੀ ਇੱਕ ਗੱਲ ਨਜ਼ਰ ਕਰਾਉਂਦਾ ਵਾਂ, ਜਦੋਂ ਸਰਕਾਰਾਂ ਨੇ ਆਣਾ ਹੁੰਦਾ ਉਹਨਾਂ ਦੀ ਬੋਲੀ ਕੁਝ ਹੋਰ ਹੁੰਦੀ ਆ, ਤੇ ਜਦੋਂ ਸਰਕਾਰ ਸੱਤਾ ਵਿੱਚ ਆਉਂਦੀ ਆ ਉਹਨਾਂ ਦੀ ਬੋਲੀ ਕੁਝ ਹੋਰ ਹੁੰਦੀ ਆ। ਇਹ ਬੀ ਕੋਈ ਘਰੋਂ ਨਹੀਂ ਬਣੇ, ਇਹ ਇਹ ਬੀ ਕੋਈ ਸਾਡੇ ਘਰ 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 ਦੇ ਅਸੀਂ ਨਰਮੇ ਵਿੱਚੋਂ ਤਿਆਰ ਨਹੀਂ ਕੀਤੇ। ਇਹ ਸੈਂਟਰ ਗੌਰਮੈਂਟ ਨੇ ਸਾਨੂੰ ਜਿਹੜੇ ਬੀ ਭੇਜੇ ਆ, ਇਹ ਰਜਿਸਟਰਡ ਕੰਪਨੀਆਂ ਦੇ ਬੀਜ ਆ। ਇਹ ਬੀਜ ਸਾਨੂੰ ਸਬਸਿਡੀ ਤੇ ਦਿੱਤੇ ਗਏ ਆ। ਪਹਿਲਾਂ ਤਾਂ ਸਾਨੂੰ ਸਬਸਿਡੀ ਦੇ ਕੇ ਇਹ ਕਿਹਾ ਗਿਆ ਵੀ ਤੁਸੀਂ ਨਰਮਾ ਬੀਜੋ, ਕਾਟਨ ਦੀ ਫਸਲ ਤੁਸੀਂ ਜਿੰਨੀ ਵੀ ਵੱਧ ਤੋਂ ਵੱਧ ਬੀਜ ਸਕਦੇ ਹੋ ਬੀਜੋ, ਤੁਹਾਨੂੰ ਬੀਜ ਤੇ ਸਬਸਿਡੀ ਦਿੱਤੀ ਜਾਏਗੀ। ਜਦੋਂ ਬੀਜ ਤੇ ਸਬਸਿਡੀ ਦਿੱਤੀ ਗਈ ਤੇ ਪਹਿਲੀ ਵਾਰੀ ਹੋਇਆ ਵੀ ਬੀਟੀ ਕਾਟਨ ਨੂੰ ਵੀ ਇਹੋ ਜਿਹੀਆਂ ਇਹੋ ਜਿਹੀਆਂ ਜਿਹੜੀਆਂ ਬਿਮਾਰੀਆਂ ਪਈਆਂ ਜੀ, ਜਿਹੜੀਆਂ ਲਾ ਇਲਾਜ ਬਿਮਾਰੀਆਂ, ਜਿਹੜੀਆਂ ਕਿ ਨਰਮੇ ਵਾਸਤੇ, ਫਸਲ ਵਾਸਤੇ ਕੈਂਸਰ ਤੋਂ ਵੀ ਘਾਤਕ ਆ। ਅੱਜ ਬੀਟੀ ਨੂੰ ਕਾਟਨ ਉਹ ਕਿਹੋ ਜਿਹਾ ਹੋ ਗਿਆ ਜਿਹਨੂੰ ਅੱਜ ਪਹਿਲਾਂ ਪਿਛਲੇ ਸਾਲ ਵਾਈਟ ਫਲਾਈ ਨੇ ਖਤਮ ਕੀਤਾ, ਐਕਟੀ ਗੁਲਾਬੀ ਸੁੰਡੀ ਨੇ ਖਤਮ ਕੀਤਾ। ਤੇ ਸਪਰੇਆਂ ਕਿਹਨਾਂ ਦੀਆਂ? ਸਪਰੇਆਂ ਵੀ ਸਰਕਾਰ ਦੀਆਂ। ਤੇ ਜੇ ਖਾਦਾਂ ਕਿਹਨਾਂ ਦੀਆਂ? ਖਾਦਾਂ ਵੀ ਸਰਕਾਰ ਦੀਆਂ। ਸਾਨੂੰ ਤਾਂ ਜੋ ਜੋ ਸਰਕਾਰ ਗਾਈਡਲਾਈਨ ਦਿੰਦੀ, ਅਸੀਂ ਤਾਂ ਕਿਸਾਨ ਨੇ ਤਾਂ ਇੱਕ ਭੋਲਾ ਭਾਲਾ ਇੱਕ ਉਹ ਜਮਾਤ ਆ ਜਿਨ੍ਹਾਂ ਨਾ ਕਿੰਤੂ ਆ ਨਾ ਪਰੰਤੂ ਆ, ਜਿੱਧਰ ਸਰਕਾਰ ਸਾਨੂੰ ਮੋੜਦੀ ਹੈ ਉਧਰ ਅਸੀਂ ਤੁਰ ਜਾਂਦੇ ਆ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਆ, ਇਹ ਜਿਹੜੀ ਨਰਮੇ ਦੀ ਖਰੀਦ ਨਹੀਂ ਹੋ ਰਹੀ ਨਾ, ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਨਜ਼ਰ ਆਉਂਦੀ ਆ। ਜਦੋਂ ਲਗਾਤਾਰ ਸਵਾ ਸਾਲ ਪੰਜਾਬ ਦਾ, ਹਰਿਆਣੇ ਦਾ ਤੇ ਅਦਰ ਸਟੇਟ ਦੇ ਕਿਸਾਨ ਦਿੱਲੀ ਦੇ ਬਰੂਹਾਂ ਤੇ ਬੈਠੇ, ਤਾਂ ਮੋਦੀ ਸਰਕਾਰ ਨੇ ਬੜੇ ਮਤਲਬ ਭਰੇ ਮਨ ਦੇ ਨਾਲ ਬਿੱਲ ਵਾਪਸ ਲਏ। ਪਰ ਹੁਣ ਉਹਦੇ ਕੋਲ ਕੋਈ ਚਾਰਾ ਨਹੀਂ। ਉਹਨੇ ਕਿਹਾ ਵੀ ਜਾਏ ਅੱਜ ਕਿਸਾਨ ਨੂੰ ਇੰਨਾ ਮਜਬੂਰ ਕਰ ਦਿਓ, ਜੋ ਫਸਲਾਂ ਇਹ ਬੀਜ ਰਹੇ ਆ ਇਹਨਾਂ ਦੀ ਫਸਲਾਂ ਨੂੰ ਖਰੀਦੋ ਹੀ ਨਾ। ਜਿਵੇਂ ਕਿ ਚਾਲੀ ਪਰਸੈਂਟ ਕਣਕ ਤੇ ਇੰਪੋਰਟ ਡਿਊਟੀ ਖਤਮ ਕੀਤੀ, ਦੂਜੇ ਰਾਜਾਂ ਨੂੰ ਇਨਵਾਈਟ ਕੀਤਾ ਵੀ ਹਿੰਦੁਸਤਾਨ ਚ ਆ ਕੇ ਤੁਸੀਂ ਕਣਕਾਂ ਵੇਚੋ। ਐਸੇ ਤਰੀਕੇ ਨਜ਼ਰ ਆ ਰਿਹਾ ਵੇ ਵੀ ਅਗਲੇ ਸਾਲ ਝੋਨੇ ਤੇ ਵੀ ਐਮਐਸਪੀ ਖਤਮ ਹੋਣੀ ਆ। ਸਰਕਾਰ ਨੇ ਬਾਏ ਹੁੱਕ ਬਾਏ ਕਰੁੱਕ, ਇਹ ਉਹਦੀ ਚਾਲ ਆ ਜਿਹਦੀ ਸ਼ੁਰੂਆਤ Abohar ਦੇ ਨਰਮੇ ਦੀਆਂ ਟਰਾਲੀਆਂ ਤੋਂ ਹੋਈ ਆ, ਵੀ ਜੋ ਸਰਕਾਰੀ ਖਰੀਦਾਂ ਬੰਦ ਕਰੋ, ਸਰਕਾਰੀ ਮੰਡੀਆਂ ਬੰਦ ਕਰੋ।
ਲੱਗਦਾ ਨਹੀਂ ਕਿ ਨਾਲ ਵਾਲੇ ਸ਼ਹਿਰਾਂ ਦੇ ਵਿੱਚ ਖਰੀਦ ਲਗਾਤਾਰ ਜਿਹੜੀ ਹੋ ਰਹੀ ਹੈ ਤੇ ਇੱਥੇ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਜ਼ਿੰਮੇਵਾਰੀ ਬਣਦੀ ਹੈ?
ਪੰਜਾਬ ਸਰਕਾਰ ਆਪਦੇ ਹਰੇਕ ਫਰੰਟ ਤੇ ਫੇਲ ਆ। ਭਗਵੰਤ ਮਾਨ ਨੇ ਸਿਰਫ ਲਫਾਫੇਬਾਜ਼ੀ ਕੀਤੀ ਆ, ਚੁਟਕਲੇ ਸੁਣਾਏ ਆ। ਉਹ ਕਿਸਾਨਾਂ ਦੇ ਹਮਦਰਦ ਦਾ ਉਹ ਨਾ ਪਹਿਲਾਂ ਸੀ ਤੇ ਨਾ ਹੋ ਸਕਦੇ ਆ। ਜੇ ਪੰਜਾਬ ਸਰਕਾਰ ਦੇ ਅੱਜ ਪੰਜਾਬ ਸਰਕਾਰ ਹੀ ਕਿਸਾਨਾਂ ਦੀ ਹਮਦਰਦ ਹੁੰਦੀ ਤਾਂ ਮਾਰਕਫੈਡ ਤੋਂ ਨਰਮਾ ਖਰੀਦਵਾ ਦਿੰਦੀ। ਜੇ ਸੀਸੀਆਈ ਨਹੀਂ ਖਰੀਦ ਰਹੀ ਸੀ, ਪੰਜ ਸੱਪ ਨੂੰ ਕਹਿ ਦਿੰਦੀ। ਪੰਜਾਬ ਸਰਕਾਰ ਤਾਂ ਕੋਲ ਤਾਂ ਬਹੁਤ ਵੱਡੇ ਅਦਾਰੇ ਆ। ਜੇ ਕਿਸਾਨ ਨੂੰ ਬਚਾਉਣਾ ਹੀ ਸੀ, ਸਾਡੀ ਇੱਕ ਐਮਐਸਪੀ ਆ, ਮਿਨੀਮਮ ਸਪੋਰਟ ਪ੍ਰਾਈਸ ਉਨੱਤਰ ਸੌ ਵੀਹ ਰੁਪਏ ਸਾਡਾ ਮੈਕਸਿਮਮ, ਤੇ ਛਿਆਹਠ ਸੌ ਤੋਂ ਘੱਟ ਉਹ ਜਿਹੜੀ ਸੀਸੀਆਈ ਖਰੀਦ ਨਹੀਂ ਕਰ ਸਕਦੀ। ਜੇ ਸਾਡਾ ਨਰਮਾ ਪੰਜ ਹਜ਼ਾਰ ਸੀਸੀਆਈ ਖਰੀਦ ਰਹੀ ਹੈ, ਹਜ਼ਾਰ ਰੁਪਏ ਦਾ ਗਾ, ਪੰਜਾਬ ਸਰਕਾਰ ਉਹਨੂੰ ਭੁਗਤ ਦਿੰਦੀ, ਪੰਜਾਬ ਦੇ ਕਿਸਾਨ ਨੂੰ ਤਾਂ ਬਚਾਇਆ ਜਾ ਸਕਦਾ ਸੀ ਨਾ।
ਹੱਲ ਹੋ ਸਕਦਾ ਸੀਗਾ। ਕਿ ਲੱਗਦਾ ਕੀ ਹੈ ਕਿ ਅੰਦੋਲਨ ਦੇ ਨਾਲ ਜਿਹੜਾ ਹੈਗਾ ਇਸ ਤਰ੍ਹਾਂ ਦੇ ਜਿਹੜੀਆਂ ਮੰਗਾਂ ਹੈਗੀਆਂ ਪੂਰੀਆਂ ਹੁੰਦੀਆਂ, ਜਾਂ ਜਿਸ ਤਰ੍ਹਾਂ ਦੇ ਨਾਲ ਗੱਲ ਕੀਤੀ ਗਈ ਹੈ ਕਿ ਛੱਬੀ ਜਨਵਰੀ ਨੂੰ ਬਹੁਤ ਵੱਡਾ ਅੰਦੋਲਨ ਕੀਤਾ ਜਾਏਗਾ?
ਇਹ ਅੰਦੋਲਨ ਨਾਲ ਹੀ ਸਾਰਾ ਕੁਝ ਪੂਰਾ ਹੋਣਾ ਹੈ। ਆਉਣ ਵਾਲਾ ਜਿਹੜਾ ਸਮਾਂ ਹੈਗਾ ਹਿੰਦੁਸਤਾਨ ਦੇ ਕਿਸਾਨਾਂ ਵਾਸਤੇ ਨਹੀਂ, ਆਲ ਵਰਲਡ ਦੇ ਕਿਸਾਨਾਂ ਵਾਸਤੇ ਇੱਕ ਕਰੋਪੀ ਹੈਗੀ। ਹਿੰਦੁਸਤਾਨ ਅਸੀਂ ਛੱਬੀ ਜਨਵਰੀ ਨੂੰ ਜਿਹੜਾ ਕਰਨ ਜਾ ਰਹੇ ਹਾਂ, ਅਸੀਂ ਇਹ ਚੀਜ਼ ਲੱਭਣ ਜਾ ਰਹੇ ਹਾਂ ਉਸ ਦਿਨ ਵੀ ਜਿਹੜਾ ਇਤਿਹਾਸ, ਜਿਹੜਾ ਸਾਡਾ ਸੰਵਿਧਾਨ ਬਣਿਆ ਸੀਗਾ, ਉਹਦੇ ਵਿੱਚ ਕਿਸਾਨਾਂ ਦਾ ਜਿਹੜਾ ਹੈਗਾ ਉਹ ਕਿਹੜੇ ਪੰਨੇ ਦੇ ਉੱਤੇ ਸਾਡੇ ਅਧਿਕਾਰ ਲਿਖੇ ਹੋਏ ਹੈ, ਉਹ ਪੰਨਾ ਅਸੀਂ ਉਸ ਦਿਨ ਲੱਭਣਾ ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕਿਸਾਨ ਜਿਹੜਾ ਹੈਗਾ ਵੀ ਉਹ ਕਿਉਂ ਇਸ ਤਰ੍ਹਾਂ ਧਰਨਾ ਲਾ ਰਿਹਾ ਹੈ, ਸਰਕਾਰਾਂ ਜਿਹੜੀ ਹੈਗੀ, ਜਿਵੇਂ ਇੱਕ ਕਹਾਵਤ ਹੈਗੀ ਵੀ ਹਾਥੀ ਜਿਹੜਾ ਜਿੰਦਾ ਹੈ ਉਹ ਕਾਖ ਦਾ, ਜਦੋਂ ਮਰ ਜਾਂਦਾ ਉਦੋਂ ਲਾਖ ਦਾ। ਉਹ ਸਾਡਾ ਸਬਰ ਦਾ ਇਮਤਿਹਾਨ ਲੈ ਰਹੀ ਹੈ, ਪਰ ਅਸੀਂ ਉਹ ਸਬਰ ਦਾ ਇਮਤਿਹਾਨ ਉਹਨਾਂ ਨੂੰ ਇਹੋ ਜਿਹਾ ਦੇਵਾਂਗੇ ਵੀ ਸਰਕਾਰ ਨੂੰ ਜਿਹੜੀ ਹੱਥਾਂ ਪੈਰਾਂ ਦੀ ਪੈ ਜੂਗੀ, ਉਹਨੂੰ ਸਾਰਾ ਕੁਝ ਚੇਤੇ ਕਰਵਾ ਦਿਆਂਗੇ। ਹੁਣ ਇੱਕ ਕਿਲੋਮੀਟਰ ਸੜਕ ਬਣਦੀ ਹੈ ਭਾਰਤਮਾਲਾ, ਅਠਾਰਾਂ ਸੌ ਕਰੋੜ ਰੁਪਏ ਉਹਦੇ ਤੇ ਖਰਚ ਹੋ ਰਿਹਾ ਇੱਕ ਕਿਲੋਮੀਟਰ ਤੇ, ਤੇ ਅਠਾਰਾਂ ਸੌ ਕਰੋੜ ਦਾ ਸਾਡਾ ਨਰਮਾ ਹੀ ਨਹੀਂ। ਤੇ ਹੁਣ ਜਿਹੜਾ ਤੁਸੀਂ ਪੁੱਛ ਰਹੇ ਹੋ ਵੀ ਸਰਕਾਰ ਖਰੀਦ ਕਿਉਂ ਨਹੀਂ, ਘਾਟਾ ਪੈ ਰਿਹਾ, ਕੋਈ ਘਾਟਾ ਨਹੀਂ ਪੈ ਰਿਹਾ। ਦੋ ਸੌ ਬਹੱਤਰ ਰੁਪਏ ਰੂੰ ਦਾ ਭਾਅ ਹੈ ਜਿਹੜੀ ਉਹਦੇ ਵਿੱਚ ਨਰਮੇ 'ਚ ਨਿਕਲਦੀ ਹੈ, ਕੁਇੰਟਲ 'ਚ ਤੇਤੀ ਕਿਲੋ ਨਿਕਲਦੀ ਹੈ। ਜਿਹੜੇ ਬੜੇਵੇਂ ਦਾ ਭਾਅ ਹੈਗਾ ਉਹ ਚੌਵੀ ਸੌ ਰੁਪਏ ਹੈਗਾ। ਸਰਕਾਰ ਨੂੰ ਜੇ ਪੰਜਾਬ ਸਰਕਾਰ ਖਰੀਦੇ, ਸੈਂਟਰ ਦੀ ਗਵਰਨਮੈਂਟ ਖਰੀਦੇ, ਉਹਨਾਂ ਨੂੰ ਸਾਢੇ ਪੈਂਹਠ ਸੌ ਖਰੀਦਣ ਨਾਲ ਉਹਨਾਂ ਨੂੰ ਪਚਵੰਜਾ ਸੌ ਰੁਪਈਆ ਇੱਕ ਕੁਇੰਟਲ ਮਗਰ ਮੁਨਾਫਾ ਹੈ। ਉਹ ਆਪਦਾ ਖਰਚਾ, ਅਸੀਂ ਜੇ ਖਰਚਾ ਕੱਢੀਏ ਸਾਡਾ ਤਾਂ ਪੈਂਹਠ ਸੌ ਦਾ ਖਰਚਾ ਨਹੀਂ ਨਿਕਲਣਾ। ਉਹਨਾਂ ਦਾ ਖਰਚਾ ਕੱਢ ਕੇ ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਕੁਇੰਟਲ ਮਗਰ ਜਿਹੜਾ ਉਹ ਬਚਤ ਹੁੰਦੀ ਹੈ, ਫਿਰ ਵੀ ਉਹ ਨਹੀਂ ਖਰੀਦ ਰਹੇ। ਕਿਉਂ ਕਿ ਉਹ ਕਿਸਾਨ ਨਾਲ ਇੱਕ ਜਿਹੜਾ ਮਤਰੇਈ ਮਾਂ ਵਾਲਾ ਸੈਂਟਰ ਗਵਰਨਮੈਂਟ ਨੇ ਜਿਹੜਾ ਈਗੋ ਪਾਲਿਆ ਸੀਗਾ ਉਹ ਅੰਦੋਲਨ ਕਰਕੇ, ਉਹ ਉਹਦੇ ਤੇ ਅੜੀਲ ਹੈਗਾ, ਇਸ ਕਰਕੇ ਸਾਡਾ ਇਹ ਨਹੀਂ ਖਰੀਦ ਰਹੇ। ਪਰ ਅਸੀਂ ਛੱਬੀ ਤਰੀਕ ਨੂੰ ਉਹ ਸਾਡਾ ਪੰਨਾ ਜ਼ਰੂਰ ਲੱਭਾਂਗੇ ਸੰਵਿਧਾਨ ਦੇ ਵਿੱਚ, ਕਿਸਾਨ ਦਾ ਅਧਿਕਾਰ ਉਹਦੇ ਵਿੱਚ ਕਿੱਥੇ ਉਹਦੇ ਹੱਕ ਹੈ। ਅੱਸੀ ਪਰਸੈਂਟ ਕਿਸਾਨੀ ਹਿੰਦੁਸਤਾਨ ਦੀ ਜਿਹਦੇ ਉੱਤੇ ਸਰਕਾਰ ਦਾ ਸਾਰਾ ਪਹੀਆ ਚੱਲਦਾ ਹੈ, ਉਹ ਉਹਨਾਂ ਨੂੰ ਦੱਸ ਦੇਵਾਂਗੇ ਵੀ ਜੇ ਕਿਸਾਨ ਨਹੀਂ ਰਿਹਾ ਤਾਂ ਨਾ ਤੇ ਇਹ ਸਾਡੇ ਦੁਕਾਨਦਾਰ ਰਹਿਣਗੇ, ਨਾ ਸਰਕਾਰਾਂ ਰਹਿਣਗੀਆਂ, ਨਾ ਕੋਆਪਰੇਟ ਰਹੂਗਾ।
ਕੀ ਰਹੇਗਾ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਕੋਈ ਕਦਮ ਉਦਣ ਚੱਕਿਆ ਜਾਵੇਗਾ, ਉਹ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਵੇਗਾ।
ਹਾਂਜੀ ਜ਼ਰੂਰ। ਦੇਖੋ, ਜੋ ਫੈਸਲਾ ਲਿਆ ਆਪਣੇ ਸਾਰੇ ਜਥੇਬੰਦੀਆਂ ਨੇ ਰਲ ਕੇ ਲਿਆ, ਉਹਦੇ ਜਿਹੜਾ ਅਸੀਂ ਫੈਸਲਾ ਲਵਾਂਗੇ ਉਹਦੇ ਨਾਲ ਪੰਜਾਬ ਸਰਕਾਰ ਵੀ ਹਿੱਲੂਗੀ ਤੇ ਸੈਂਟਰ ਸਰਕਾਰ ਵੀ ਹਿੱਲੂਗੀ। ਇਹ ਅਸੀਂ ਤੁਹਾਨੂੰ ਪਹਿਲਾਂ ਪੰਜਾਬ ਸਰਕਾਰ ਨੂੰ ਵੀ ਵਾਰਨਿੰਗ ਹੈ ਤੇ ਸੈਂਟਰ ਸਰਕਾਰ ਨੂੰ ਵੀ ਵਾਰਨਿੰਗ ਹੈ। ਉਹਦੇ ਜਿਹੜਾ ਅਸੀਂ ਫੈਸਲਾ ਲੈਣਾ, ਚਾਹੇ ਅਸੀਂ ਆਪਦੇ ਸਰੀਰ ਤੇ ਲਈਏ, ਕੁਛ ਹੀ ਕਰੀਏ, ਲੈਣਾ ਅਸੀਂ ਆਪਦੇ ਆਪ ਤੇ ਆਗੂਆਂ ਨੇ, ਪਰ ਉਹ ਜਿਹੜਾ ਲਵਾਂਗੇ ਸਖਤ ਤੋਂ ਸਖਤ ਲਵਾਂਗੇ। ਕੋਈ ਨਿੱਕਾ ਮੋਟਾ ਫੈਸਲਾ ਨਹੀਂ ਅਸੀਂ ਲੈਣਾ, ਕਿਉਂਕਿ ਸਾਡਾ ਸਬਰ ਉਹਨਾਂ ਨੇ ਸੱਤ ਦਿਨ ਸਾਨੂੰ ਇੱਥੇ ਬਹਾ ਕੇ ਠੰਡ 'ਚ ਚਾਰ ਡਿਗਰੀ ਟੈਂਪਰੇਚਰ ਤੇ ਸਾਡੇ ਅੱਸੀ ਅੱਸੀ ਸਾਲ ਦੇ ਇੱਥੇ ਬਜ਼ੁਰਗ ਬੈਠੇ ਆ। ਇਹ ਭਗਵੰਤ ਮਾਨ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਇਹ ਦਿਖਦੇ ਨਹੀਂ? ਤੁਹਾਡੇ ਪੀਟੀਸੀ ਵੱਲੋਂ ਵੀ ਦੋ ਤਿੰਨ ਵਾਰੀ ਇਸ ਖਬਰ ਨੂੰ ਦਿਖਾਇਆ ਗਿਆ ਤੇ ਉਹ ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੇ? ਸੋ ਇਸ ਕਰਕੇ ਸਾਨੂੰ ਸਖਤ ਤੋਂ ਸਖਤ ਉਸ ਦਿਨ ਸਾਨੂੰ ਫੈਸਲਾ ਲੈਣਾ ਹੀ ਪੈਣਾ।
ਲੱਗ ਕੋਈ ਆਏ ਹੈ ਸਰਕਾਰ ਦੇ ਕੋਈ ਨੁਮਾਇੰਦੇ ਆਏ ਆ ਤੁਹਾਡੇ ਕੋਲੇ? ਨਾਲ ਹੀ ਜਿਹੜਾ ਗੁਆਂਢ ਦੇ ਵਿੱਚ ਹੈਗੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਬੈਠੇ ਆ।
ਨਾ ਜੀ, ਖੁੱਡੀਆਂ ਸਾਹਿਬ ਤਾਂ ਦੇਖੋ ਆਪਦੇ ਵਜ਼ੀਰੀ ਦਾ ਆਨੰਦ ਮਾਣ ਰਹੇ ਆ। ਖੁੱਡੀਆਂ ਸਾਹਿਬ ਨੂੰ ਸਾਡੇ ਕੋਲੇ ਆਉਣ ਦੀ ਕੀ ਲੋੜ ਆ? ਜਦੋਂ ਦੇਖੋ ਜਿਹੜੇ ਬੰਦੇ ਨੂੰ ਘਰੇ ਬੈਠ ਕੇ ਜਾਂ ਕੁਰਸੀ ਤੇ ਬੈਠ ਕੇ ਆਨੰਦ ਆ ਰਿਹਾ ਹੋਵੇ, ਉਹਨੇ ਕਿਸਾਨਾਂ ਤੋਂ, ਸੜਕਾਂ ਵਾਲੇ ਕਿਸਾਨਾਂ ਤੋਂ ਕੀ ਲੈਣਾ? ਬਾਕੀ ਰਹੀ ਗੱਲ ਜਿਹੜੇ ਵਜ਼ੀਰ ਆਪਣੇ, ਇਹਨਾਂ ਦੀ ਇੱਕ ਮੰਤਰੀ ਸੀਗੀ ਅਨਮੋਲ ਗਗਨਮਾਨ, ਉਹ ਚੁਟਕੀ ਮਾਰ ਕੇ ਕਹਿੰਦੀ ਹੁੰਦੀ ਸੀ ਅਸੀਂ ਬਈ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਮੈਂ ਉਹਨੂੰ ਕਹਿਣਾ ਵੀ ਹੁਣ ਤੁਹਾਡੀ ਚੁਟਕੀ ਖਤਮ ਹੋ ਗਈ ਜਾਂ ਤੁਹਾਡੀ ਪਾਵਰ ਖਤਮ ਹੋ ਗਈ, ਹੁਣ ਤਾਂ ਸਰਕਾਰ ਵੀ ਆ ਗਈ। ਕਹੋ ਭਗਵੰਤ ਮਾਨ ਨੂੰ, ਕਹੋ ਕੇਜਰੀਵਾਲ ਨੂੰ, ਆ ਸਾਡੀ ਫਸਲ ਹੈ, Abohar ਦਾ ਇੰਨਾ ਕੁ ਏਰੀਆ ਜਿੱਥੇ ਨਰਮਾ ਪੈਦਾ ਹੁੰਦਾ, ਸਾਡੀ ਫਸਲ ਖਰੀਦਣ ਐਮਐਸਪੀ ਤੇ। ਜੇ ਸੈਂਟਰ ਸਰਕਾਰ ਨਹੀਂ ਖਰੀਦਦੀ, ਤੁਸੀਂ ਖਰੀਦੋ। ਸੋ
ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਵਾਰੀ ਕਿਹਾ ਸੀਗਾ, ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪ ਹੀ ਕਿਸਾਨਾਂ ਨੂੰ ਕਿ ਧਰਨੇ ਜਿਹੜੇ ਆ ਮੌਕਾ ਦੇਖ ਕੇ ਜਿਹੜੇ ਲਗਾਏ ਜਾਂਦੇ ਆ, ਮੌਕਾ ਦੇਖਦੇ ਨੇ ਕਿਸਾਨ ਲੋਕ।
ਅਸੀਂ ਉਹਦੇ 'ਚ ਵੀ ਕਹਿਣਾ ਚਾਹੁੰਦੇ ਹਾਂ, ਭਗਵੰਤ ਮਾਨ ਸਾਹਿਬ ਨੇ ਬੜਾ ਕੁਝ ਕਿਹਾ ਸੀਗਾ ਵੀ ਕਿਸਾਨ ਜਥੇਬੰਦੀਆਂ ਮੌਕਾ ਨਹੀਂ ਵੇਖਦੀਆਂ, ਜਗ੍ਹਾ ਨਹੀਂ ਵੇਖਦੀਆਂ, ਵਜ੍ਹਾ ਨਹੀਂ ਵੇਖਦੀਆਂ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਗ੍ਹਾ ਸਾਡੀ ਬਾਰਾਂ ਨੰਬਰ ਹੈ, ਵਜ੍ਹਾ ਸਾਡੀ ਨਰਮੇ ਦੀ ਖਰੀਦ ਹੈ। ਇਹ ਹੁਣ ਤੁਸੀਂ ਦੱਸੋ ਵੀ ਕਿਵੇਂ ਕਰਨਾ। ਸਾਡੀ ਵਜ੍ਹਾ ਵੀ ਤੁਸੀਂ ਕਹਿ ਦਿਓ, ਇੱਕ ਵਾਰੀ ਬਾਈਟ ਦੇ ਕੇ ਕਹਿ ਦਿਓ ਵੀ ਜੇ ਸਾਡੀ ਵਜ੍ਹਾ ਗਲਤ ਹੈ ਤਾਂ ਵੀ ਅਸੀਂ ਘਰਾਂ ਨੂੰ ਜਾ ਵੜਾਂਗੇ। ਨਾ ਅਸੀਂ ਜਗ੍ਹਾ ਗਲਤ ਚੁਣੀ ਹੈ ਤੇ ਨਾ ਅਸੀਂ ਵਜ੍ਹਾ ਗਲਤ ਚੁਣੀ ਹੈ। ਜਥੇਬੰਦੀਆਂ ਜਦੋਂ ਚੁਣਦੀਆਂ, ਜਦੋਂ ਕੋਈ ਫੈਸਲਾ ਲੈਂਦੀਆਂ ਨਾ, ਉਹ ਕਿਸਾਨਾਂ ਵਾਸਤੇ ਤੇ ਆਮ ਜਨਤਾ ਵਾਸਤੇ ਲੈਂਦੀਆਂ। ਪਰ ਜਿਹੜੇ ਭਗਵੰਤ ਮਾਨ ਜਾਂ ਕੋਈ ਵੀ ਮੁੱਖ ਮੰਤਰੀ ਹੈ, ਦੇਖੋ ਭਗਵੰਤ ਮਾਨ ਇਕੱਲਾ ਨਹੀਂ, ਸਾਰੇ ਇੱਕੋ ਜਿਹੇ ਹੈ, ਇੱਕੋ ਥਾਲੀ ਦੇ ਚੱਟੇ ਵੱਟੇ ਹੈ ਸਾਰੇ ਜਿੰਨੇ ਮੰਤਰੀ ਸੰਤਰੀ ਹੈ। ਸੋ ਇਹ ਆਪਦੇ ਵਾਸਤੇ ਫੈਸਲਾ ਲੈਂਦੇ ਆ ਜਿਹੜਾ ਇਹਨਾਂ ਨੂੰ ਆਪਦੇ ਵਾਸਤੇ ਚੰਗਾ ਹੋਵੇ। ਸੋ ਇੰਨੀਆਂ ਕੁ ਬੇਨਤੀਆਂ, ਛੱਬੀ ਤਰੀਕ ਦੀ ਸਖਤ ਤੋਂ ਸਖਤ ਸਾਡੀ ਵਾਰਨਿੰਗ ਆ ਵੀ ਉਸ ਦਿਨ ਇਦਾਂ ਦਾ ਫੈਸਲਾ ਲਵਾਂਗੇ ਕਿ ਇਹ ਪੰਜਾਬ ਸਰਕਾਰ ਵੀ ਹਿੱਲੂਗੀ ਤੇ ਸੈਂਟਰ ਸਰਕਾਰ ਵੀ ਹਿੱਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨਾਂ ਨੇ ਆਰ ਪਾਰ ਦੀ ਲੜਾਈ ਲੜਨ ਦਾ ਜਿਹੜਾ ਫੈਸਲਾ ਕਰ ਲਿਆ ਹੈਗਾ। ਹਾਲਾਂਕਿ ਉਹਨਾਂ ਵੱਲੋਂ ਇਸ਼ਾਰਾ ਜ਼ਰੂਰ ਕੀਤਾ ਗਿਆ ਹੈ ਕਿ ਜੋ ਵੀ ਫੈਸਲਾ ਲਿਆ ਜਾਵੇਗਾ, ਜਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਗਈ ਉਹ ਬੇਹੱਦ ਜਿਹੜੀ ਹੈ ਸਖਤ ਹੈ, ਲੇਕਿਨ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਪ੍ਰਸ਼ਾਸਨ ਇਹਨਾਂ ਦੇ ਇਸ ਧਰਨੇ ਨੂੰ ਚੁਕਵਾਉਣ ਲਈ ਕਿਸ ਤਰ੍ਹਾਂ ਦੇ ਕਦਮ ਚੱਕਦੀ ਹੈ ਜਾਂ ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਰੋਕ ਸਕਦੀ ਹੈ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ ਜਿਹੜੀ ਚੇਤਾਵਨੀ ਦਿੱਤੀ ਗਈ ਹੈ ਕਿ ਛੱਬੀ ਜਨਵਰੀ ਨੂੰ ਇੱਕ ਬਹੁਤ ਵੱਡਾ ਜਿਹੜਾ ਅੰਦੋਲਨ ਕੀਤਾ ਜਾਵੇਗਾ, ਕੋਈ ਸਖਤ ਕਦਮ ਚੱਕਿਆ ਜਾਵੇਗਾ। Avtar Singh, P T C news, Abohar.
ਸਾਨੂੰ ਜੀ ਅੱਠ ਦਿਨ ਹੋ ਗਏ ਬੈਠਿਆਂ ਨੂੰ।
ਅੱਛਾ, ਹਾਂ,
ਆ ਗਰਮ ਆ ਠੰਡ ਦੇ ਵਿੱਚ ਬੈਠੇ ਐ, ਬਿਮਾਰ ਅਸੀਂ ਹੋਏ ਪਏ ਐ। ਇਹ ਸਰਕਾਰ ਨੂੰ ਇਹ ਸੋਚਣੀ ਵੀ ਆ ਜਿਹੜੇ ਦੋ ਦੋ ਚਾਰ ਚਾਰ ਮਣ ਨਰਮੇ ਐ, ਆ ਮੁੰਡੇ ਦਵਾਈਆਂ ਦਵਾ ਕੇ ਲਿਆਉਂਦੇ, ਅਸੀਂ ਇੱਥੇ ਸੜਕਾਂ ਦੇ ਉੱਤੇ ਪਏ ਐ। ਤੇ ਇਹਨਾਂ ਨੂੰ ਮਾੜੀ ਮੋਟੀ ਸੋਚ ਨਹੀਂ, ਇਹ ਆਖਦੇ ਅਸੀਂ ਕਿਸਾਨਾਂ ਦੇ ਬੜੇ ਵਫਾਦਾਰ ਐ, ਕਿਸਾਨਾਂ ਨੂੰ ਅਸੀਂ ਐਂ ਕਰਾਂਗੇ, ਸਾਨੂੰ ਤਾਂ ਕੁਝ ਕਰਦੇ ਨਹੀਂ। ਇਹਨਾਂ ਸਰਕਾਰਾਂ ਨੂੰ, ਸੈਂਟਰ ਸਰਕਾਰ ਨੂੰ ਤੇ ਇਹਨੂੰ ਪੰਜਾਬ ਸਰਕਾਰ ਨੂੰ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਆ ਬੁੜਿਆਂ ਦਾ ਹੁਣ ਸੜਕਾਂ ਤੇ ਪੈਣ ਦਾ ਟਾਈਮ ਹੈ। ਇੱਕ ਬੇਕਾਰ ਜਿਹਾ ਬੰਦਾ ਜਿਹੜਾ ਭਾਵੇਂ ਉਹ ਸਾਡੇ ਵਾਲਾ ਸਾਡੇ ਪਰਿਵਾਰ ਦਾ ਹੀ ਹੈ, ਜਿਹੜਾ ਅੱਜ ਇਸ ਟਾਈਮ ਦੇ ਉੱਤੇ ਅਧਿਕਾਰੀ ਹੈ ਨਰਮਾ ਖਰੀਦਣ ਵਾਲਾ, ਉਹਨੂੰ ਸਰਕਾਰ ਬਦਲ ਨਹੀਂ ਸਕਦੀ ਗੀ। ਸਾਨੂੰ ਇੰਨੇ ਜਣਿਆਂ ਨੂੰ ਪਰੇਸ਼ਾਨ ਕਰਦੀ ਹੈ। ਵੋਟਾਂ ਸਰਕਾਰ ਨੇ ਫੇਰ ਵੀ ਲੈਣੀਆਂ। ਅਸੀਂ ਇੱਥੇ ਬਹੁਤ ਤੰਗ ਹੈ, ਬਹੁਤ ਦੁਖੀ ਹੈ। ਇਹ ਸਰਕਾਰ ਨੂੰ ਕੁਛ ਨਾ ਕੁਛ ਸ਼ਰਮ ਹੋਣੀ ਚਾਹੀਦੀ ਹੈ ਵੀ ਜਿਹੜੇ ਚੰਗੇ ਮੰਦੇ ਹੈਗੇ, ਦੋ ਦੋ ਮਣ ਸਬਸਿਡੀ ਤੇ ਇਹਨਾਂ ਨੇ ਬੀਜ ਦਿੱਤੇ ਸਾਨੂੰ, ਤੇ ਅੱਜ ਅਸੀਂ ਇੰਨੇ ਦੁਖੀਆਂ ਸੜਕਾਂ ਦੇ ਉੱਤੇ ਪਏ ਹਾਂ। ਸਾਡੇ ਭਗਵੰਤ ਮਾਨ ਆਖਦਾ ਅਸੀਂ ਬਜ਼ੁਰਗਾਂ ਦਾ ਅਸੀਂ ਬੜਾ ਸਾਥ ਦਿੰਦੇ ਹਾਂ, ਬਜ਼ੁਰਗਾਂ ਨੂੰ ਅਸੀਂ ਮਾਂ ਪਿਓ ਤਰ੍ਹਾਂ ਸਮਝਦੇ ਹਾਂ। ਅਸੀਂ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੇ ਇੱਥੇ ਦਵਾਈਆਂ ਆਪ ਜਵਾਕ ਦਵਾ ਕੇ ਲਿਆ, ਟੀਕੇ ਲਵਾ ਕੇ ਲਿਆ। ਅਸੀਂ ਤਿੰਨ ਦਿਨ ਹੋ ਗਏ ਬਿਮਾਰ ਹੋਇਆਂ ਨੂੰ, ਅੱਠ ਅੱਠ ਦਿਨ, ਨੌ ਨੌ ਦਿਨ ਹੋ ਗਏ ਸੜਕਾਂ ਤੇ ਪਿਆਂ ਨੂੰ। ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਸਾਨੂੰ ਨਾ ਅੰਤ ਨਾ ਸਾਥੋਂ ਕਰਾਉਣ ਤੇ ਆਖਰ ਨੂੰ ਵੋਟਾਂ ਲੈਣ। ਜੇ ਅਸੀਂ ਜਿਉਂਦੇ ਰਹੇ ਤਾਂ ਇਹਨਾਂ ਨੇ ਫੇਰ ਵੀ ਆਉਣਾ ਹੈ। ਅਸੀਂ ਇਹਨਾਂ ਨੂੰ ਉਹ ਜਵਾਬ ਦਿਆਂਗੇ ਜਿਹੜਾ ਨਹੀਂ ਦਿੱਤਾ। ਮੋਦੀ ਸਾਹਿਬ ਆਂਦਾ ਮੇਰੀ ਗਰੰਟੀ, ਪੰਜਾਬ ਦੇ ਵਿੱਚ ਸਾਡੇ ਭਗਵੰਤ ਮਾਨ ਹੈ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ, ਇਹ ਮਾਂ ਮੇਰੀ, ਇਹ ਪਿਓ ਮੇਰਾ। ਅੱਜ ਉਹ ਮਾਂ ਪਿਓ ਭੁੱਲਿਆ ਬੈਠਾ। ਅੱਜ ਉਹਦੇ ਮਾਂ ਪਿਓ ਹੈ ਨਹੀਂਗੇ। ਅੱਜ ਅਸੀਂ ਉਹਦੇ ਦੁਸ਼ਮਣ ਤਾਂ ਨਹੀਂਗੇ। ਉਹਨੂੰ ਸੋਚਣੀ ਚਾਹੀਦੀ, ਉਹਨੂੰ ਸੋਚਣੀ ਚਾਹੀਦੀ ਹੈ, ਮੋਦੀ ਸਾਹਿਬ ਨੂੰ ਸੋਚਣੀ ਚਾਹੀਦੀ ਹੈ ਵੀ ਮੈਂ ਗਰੰਟੀ ਕੀ ਚੀਜ਼ ਦੀ ਲੈਣਾ। ਆ ਮੁੰਡੇ ਨੂੰ ਬੋਲਣਾ ਥੋੜਾ, ਆ ਮੁੰਡੇ ਨੂੰ ਬੋਲਣਾ।
ਜੀ ਸਾਨੂੰ ਮੈਨੂੰ ਦਸ ਦਿਨ ਹੋ ਗਏ ਆ, ਬਾਈ ਨੂੰ ਅੱਠ ਦਿਨ ਹੋ ਗਏ ਜੀ। ਪਹਿਲਾਂ ਮੈਂ ਦੋ ਦਿਨ ਉੱਥੇ ਮੰਡੀ 'ਚ ਰੁਲੀ ਗਿਆ, ਕੋਈ ਸਾਡੀ ਸਾਰ ਨਹੀਂ ਲਈ। ਇੱਥੇ ਆ ਗਏ, ਧਰਨੇ ਤੇ ਬੈਠੇ ਆ। ਨਾ ਤਾਂ ਉਹੀ ਲੀੜੇ ਹੈ, ਨਾ ਕੋਈ ਮਗਰੋਂ ਆਇਆ ਜੀ। ਇੱਕ ਬੱਚਾ ਹੈ, ਉਹ ਘਰੇ ਹੈ। ਇੱਥੋਂ ਆ ਜਵਾਕ ਦਵਾਈ ਦਵਾਉਂਦੇ ਆ। ਜੇ ਕੁਛ ਹੋ ਗਿਆ, ਸਾਡਾ ਜੀ ਜ਼ਿੰਮੇਦਾਰ ਇਹ ਸਰਕਾਰ ਹੀ ਹੋਊ। ਸਾਨੂੰ ਬੁੜੇ ਬੰਦਿਆਂ ਨੂੰ ਕਿਉਂ ਤੰਗ ਕਰਦੇ ਆ? ਉਦੋਂ ਮੋਦੀ ਵੀ ਆਦਾ ਸੀ, ਮੈਂ ਪੰਜਾਬ 'ਚ ਜੀ ਕੱਲੀਆਂ ਬੈਨਾਂ ਤੁਹਾਡੀ ਸਾਰਿਆਂ ਦੀ ਸਮੱਸਿਆ ਸੁਣੂੰਗਾ। ਉਹ ਸਾਡੀ ਬੈਨ ਆ ਕੇ ਸੁਣੂਗੀ ਸਾਰਿਆਂ ਦੀ ਸਮੱਸਿਆ, ਕੀ ਦੁੱਖ ਆ ਮੈਨੂੰ ਦੱਸੋ। ਹੁਣ ਮੋਦੀ ਸਾਹਿਬ ਸਾਡੀ ਗੱਲ ਸੁਣੇ। ਭਗਵੰਤ ਮਾਨ ਆਦਾ ਸੀ ਮੈਂ ਖੁਸ਼ਹਾਲ ਕਰ ਦੂੰ ਪੰਜਾਬ ਨੂੰ, ਉਹਨੇ ਤਾਂ ਪੰਜਾਬ ਦੀ ਸਾਰ ਵੀ ਨਹੀਂ ਲਈ। ਜਿਹੜਾ ਸਾਡਾ ਐਮ ਐਲ ਏ ਸੀ ਗੋਲਡੀ ਮੁਸਾਫਰ ਬੱਲੂਆਣੇ ਹਲਕੇ ਦਾ, ਉਹ ਆਦਾ ਵੀ ਮੈਂ ਤੁਹਾਨੂੰ ਐਂ ਕਰੂੰ। ਉਹਨੇ ਜੀ ਸਾਨੂੰ ਦਸ ਦਿਨ ਹੋ ਗਿਆ ਕਿ ਵਾਹ ਨਹੀਂ ਵਿਖਾਈ। ਜਿਉਂ ਵੋਟਾਂ ਲਈਆਂ, ਉਦੋਂ ਬਾਅਦ ਜੀ ਸਾਡੇ ਪਿੰਡਾਂ 'ਚ ਹੀ ਨਹੀਂ ਗਿਆ। ਉਹਨੇ ਪੁੱਛਣਾ ਤਾਂ ਸਾਨੂੰ ਕੀ ਸੀ ਬਈ ਤੁਸੀਂ ਦੁਖੀ ਆ ਕਿ ਕਿਵੇਂ ਆ, ਸਾਨੂੰ ਕਿਉਂ, ਸਾਨੂੰ ਬੁੜੇ ਬੰਦਿਆਂ ਨੂੰ ਕਿਉਂ ਮਾਰਦਾ?
ਕੀ ਹੱਲ ਕੀ ਹੈ ਜੀ ਹੁਣ? ਕੀ ਕਰੋਗੇ?
ਹੱਲ ਜੀ ਸਾਡਾ ਨਰਮਾ ਖਰੀਦ ਲੈਣ, ਅਸੀਂ ਸੜਕਾਂ ਤੇ ਪੈਂਦੇ ਆ। ਜੇ ਕੋਈ ਢੱਠਾ ਮਿੱਧ ਗਿਆ ਤੇ ਅਸੀਂ ਇੱਥੇ ਚੁੱਕਾਂਗੇ ਪਏ। ਸਾਡੀ ਆਹੀ ਬੇਨਤੀ ਹੈ, ਸਾਡਾ ਨਰਮਾ ਖਰੀਦਿਆ ਜਾਵੇ। ਇਹਨਾਂ ਨੇ ਬੀਜ ਦਿੱਤੇ ਸੀ, ਬੀਜ ਇਹਨਾਂ ਨੇ ਸਾਨੂੰ ਕੀ ਪਤਾ, ਸਪਰੇਆਂ ਵੀ ਇਹਨਾਂ ਤੋਂ ਲੈ ਕੇ ਅਸੀਂ ਤਾਂ ਕਰਾਇਆ ਹੀ ਹੈ। ਉਹਨੂੰ ਪਾਲਿਆ, ਪਾਲ ਕੇ ਚੁਕਵਾ ਕੇ ਇੱਥੇ ਲਿਆਂਦਾ। ਹੋਣੇ ਆ ਤੇ ਅਸੀਂ ਲੈਂਦੇ ਨਹੀਂ। ਸਾਥੋਂ ਕੀ ਬੁਰਾ ਹੋਇਆ ਜੀ? ਇੰਨੀ ਸਾਡੀ ਮਿਹਰਬਾਨੀ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।